ਸਰ, ਅੱਜ ਇੱਕ ਦਿਨ ਦੇ ਵਿੱਚ ਇੱਕੋ ਬਸਤੀ ਦੂਸਰੀ ਵਾਰ ਸਰਚ ਅਭਿਆਨ ਚਲਾਇਆ ਗਿਆ, ਕੀ ਕਾਰਨ ਹੈ ਜਾਂ ਕੋਈ ਇਨਪੁਟ ਸੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਉੱਪਰ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਕੈਸ ਆਪਰੇਸ਼ਨ ਚਲਾਏ ਜਾ ਰਹੇ ਨੇ।
ਹੂੰ
ਇਸ ਸੰਬੰਧ ਦੇ ਵਿੱਚ ਮਾਰਨਿੰਗ ਅਸੀਂ ਜਿਹੜੇ ਲੰਡਾ ਗਰੁੱਪ ਦੇ ਐਸੋਸੀਏਟਸ ਨੇ ਗੈਂਗਸਟਰ ਐਕਟੀਵਿਟੀ ਦੇ ਖਿਲਾਫ ਜਿਹੜੇ ਵਿੱਚ ਇਨਵੋਲਵ ਨੇ
ਯਾਰ ਜੀ, ਪਿੱਛੇ ਕਰੋ।
ਹੂੰ
ਜਾਂ ਜਿਹੜੇ ਬਠਿੰਡਾ ਦੇ ਵਿੱਚ ਉਹਨਾਂ ਦੇ ਟਿਕਾਣੇ ਨੇ, ਉਹਨਾਂ ਦੇ ਉੱਪਰ ਰੇਡ ਕੀਤੀ ਗਈ ਸੀਗੀ, ਜਿਸ ਦੇ ਵਿੱਚ ਤਲਵੰਡੀ ਸਾਬੋ, ਮੌੜ, ਰਾਮਪੁਰਾ ਫੂਲ ਇਸ ਏਰੀਆ ਦੇ ਵਿੱਚ ਅਸੀਂ ਜਿਹੜੇ ਉਹਨਾਂ ਦੇ ਟਿਕਾਣੇ ਸੀਗੇ, ਐਸੋਸੀਏਟ ਸੀਗੇ, ਉਹਨਾਂ ਤੇ ਰੇਡ ਕੀਤੀ ਸੀਗੀ।
ਹੂੰ।
ਬਾਅਦ ਦੁਪਹਿਰ ਬਸਤੀ ਬੀੜ ਤਲਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਅਸੀਂ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਬੰਦੇ ਆ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਤੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮਾਮਲਾ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਇੱਕ ਪਰੋਲ ਜੰਪਰ ਜਿਹੜਾ 302 ਦੇ ਵਿੱਚ ਕਾਫੀ ਸਮੇਂ ਤੋਂ ਭਗੌੜਾ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕੀਤਾ। ਈਵਨਿੰਗ ਟਾਈਮ ਦੇ ਵਿੱਚ ਅਸੀਂ ਡਰੱਗਸ ਨੂੰ ਲੈ ਕੇ ਜਿਹੜੀ ਸਿਟੀ ਪੁਲਿਸ ਵੱਲੋਂ ਪੀਸੀਆਰ ਪਾਰਟੀਆਂ, ਸੀਆਈਏ ਸਟਾਫ ਦੀ ਟੀਮ ਤੇ ਸਿਟੀ ਪੁਲਿਸ ਦੇ ਜਿਹੜੇ ਪੰਜੋ ਐਸਐਚਓ ਸਾਹਿਬਾਨ ਨੂੰ ਲੈ ਕੇ ਅਸੀਂ ਧੋਬੀਆਣਾ ਬਸਤੀ ਦੇ ਵਿੱਚ ਕੈਸ ਆਪਰੇਸ਼ਨ ਸਾਡੇ ਵੱਲੋਂ ਚਲਾਇਆ ਜਾ ਰਿਹਾ, ਕਿਉਂਕਿ ਇੱਥੇ ਕਾਫੀ ਕੰਪਲੇਂਟਸ ਆਉਂਦੀਆਂ ਨੇ। ਸੋ ਬਿਲਕੁਲ ਇੱਕ ਸਾਫ਼ ਮੈਸੇਜ ਹੈ, ਸਖਤ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕਿਸੇ ਇਲੀਗਲ ਐਕਟੀਵਿਟੀਜ਼ ਦੇ ਵਿੱਚ ਕਿਸੇ ਗੈਂਗਸਟਰ ਨਾਲ ਸੰਬੰਧਿਤ ਹੈ ਜਾਂ ਸਮਗਲਿੰਗ ਦੇ ਵਿੱਚ ਡਰੱਗ ਸਮਗਲਿੰਗ ਨਾਲ ਇਨਵੋਲਵ ਹੈ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਤੇ ਇਹ ਜਿਹੜੇ ਆਪਰੇਸ਼ਨ ਨੇ, ਕੈਸ ਆਪਰੇਸ਼ਨ ਨੇ, ਲਗਾਤਾਰ ਜਿਹੜੇ ਹੈਗੇ ਸਾਡੇ ਵੱਲੋਂ ਕੰਟੀਨਿਊ ਰਹਿਣਗੇ।